ਚੋਹਲਾ ਸਾਹਿਬ ਗੋਲੀ ਚੱਲੀ ਸੀ, ਉਹਦੇ ਵਿੱਚ ਕਿਤੇ ਕੋਈ ਮੁਜਰਮ ਫੜਿਆ ਗਿਆ, ਕੀ ਸਾਰਾ ਮੈਟਰ ਸੀ ਤੇ ਕੀ?
ਹਾਂਜੀ, ਇਹ ਜੀ ਮਿਤੀ 2/7/24 ਨੂੰ ਪ੍ਰੀਤ ਟੈਲੀਕਾਮ ਹੈ ਜੀ ਚੋਹਲਾ ਸਾਹਿਬ ਕਸਬੇ ਦੇ ਵਿੱਚ। ਇੱਥੇ ਕੋਈ ਦਿਨ ਦੇ 3 ਕੁ ਵਜੇ ਦੋ ਅਣਪਛਾਤੇ ਵਿਅਕਤੀਆਂ ਨੇ ਗੋਲਾਬਾਰੀ ਕਰਕੇ ਦੋ ਬੰਦਿਆਂ ਨੂੰ ਜ਼ਖਮੀ ਕੀਤਾ ਸੀ, ਜਿਹਦੇ ਵਿੱਚ ਪ੍ਰੀਤ ਟੈਲੀਕਾਮ ਦਾ ਮਾਲਕ ਗੁਰਜਿੰਦਰ ਸਿੰਘ ਵੀ ਸੀ। ਚਲੋ, ਇਹ ਵਾਰਦਾਤ ਦੀ ਇਤਲਾਹ ਮਿਲਣ ਤੇ ਸਾਰੇ ਸੀਨੀਅਰ ਅਫਸਰ ਮੌਕੇ ਤੇ ਗਏ ਤੇ FIR number 47 ਦਰਜ ਕਰਕੇ ਇਹਦੀ ਤਫਤੀਸ਼ ਲਿਆਂਦੀ ਅਮਲ 'ਚ। ਦੌਰਾਨੇ ਤਫਤੀਸ਼ ਇਹ ਪਾਇਆ ਗਿਆ ਵੀ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਵੱਲੋਂ ਫਿਰੌਤੀ ਦੀ ਧਮਕੀਆਂ ਆਈਆਂ ਸੀ ਤੇ ਉਸੇ ਮਤਲਬ ਕਿ ਫਿਰੌਤੀ ਕਰਕੇ ਇਹਨੂੰ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਨੇ ਦੋ ਅਣਪਛਾਤਿਆਂ ਕੋਲੋਂ ਇਹ ਵਾਰਦਾਤ ਕਰਵਾਈ ਗਈ ਸੀ। ਇਹਨੂੰ ਬੜੀ ਗੰਭੀਰਤਾ ਨਾਲ ਲਿਆ ਗਿਆ, ਜ਼ਿਲ੍ਹਾ ਪੁਲਿਸ ਵੱਲੋਂ ਗੰਭੀਰਤਾ ਨਾਲ ਲੈ ਕੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਚੋਹਲਾ ਸਾਹਿਬ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਗਈ, ਸਪੈਸ਼ਲ ਗਾਈਡੈਂਸ ਦਿੱਤੀ ਗਈ। ਉਹਨਾਂ ਵੱਲੋਂ ਗਾਈਡੈਂਸ ਦਿੱਤੀ, ਉਸ ਦੇ ਅਨੁਸਾਰ ਤੇ ਐਸਪੀਡੀ ਸਾਹਿਬ ਦੇ ਨਿਰਦੇਸ਼ਾਂ ਅਨੁਸਾਰ ਮਿਤੀ 11/8/24 ਨੂੰ ਇਹ ਮੁਕੱਦਮਾ ਦਾ ਇੱਕ ਦੋਸ਼ੀ ਸੋਹਣ ਸਿੰਘ, ਜਿਹੜਾ ਕਿ ਪਿੰਡ ਚੌਧਰੀ ਵਾਲਾ ਨੌਸ਼ਹਿਰਾ ਪੰਨੂਆਂ ਦਾ ਰਹਿਣ ਵਾਲਾ ਵਾ, ਉਹਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਉਹਦੇ ਕੋਲ ਇੱਕ ਪਿਸਤੌਲ 315 ਬੋਰ ਦਾ ਬਰਾਮਦ ਤੇ ਨਾਲ ਦੋ ਰੌਂਦ ਬਰਾਮਦ ਕੀਤੇ ਨੇ। ਤੇ ਦੌਰਾਨੇ ਪੁੱਛਗਿੱਛ ਇਹਦਾ ਰੋਲ ਇਹ ਸੀ, ਇਹ ਵਾਰਦਾਤ ਦੇ ਟਾਈਮ ਮੋਟਰਸਾਈਕਲ ਚਲਾਉਂਦਾ ਸੀ, ਮੋਟਰਸਾਈਕਲ ਦਾ ਡਰਾਈਵਰ ਸੀ ਤੇ ਵਾਰਦਾਤ ਤੋਂ ਬਾਅਦ ਇਹ ਜਿਹਨੇ ਚੀਮਾ ਨਾਂ ਦਾ ਮੁੰਡਾ ਜਿਹੜਾ ਫਾਇਰਿੰਗ ਕਰਕੇ ਗਿਆ ਸੀ ਉੱਥੇ, ਉਹਨੂੰ ਇਹ ਬਹਾ ਕੇ ਵਾਰਦਾਤ ਵਾਲੀ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲੈ ਗਿਆ। ਇਹ ਸਾਡੇ ਕੋਲ ਹੁਣ ਰਿਮਾਂਡ ਤੇ ਹੈ ਜੀ, 17 ਤਰੀਕ ਤੱਕ ਇਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਦੌਰਾਨ ਪੁੱਛਗਿੱਛ ਇਸ ਨੇ ਕਾਫੀ ਕੁਝ ਦੱਸਿਆ।
ਸਰ
ਹੋਰ ਵੀ ਸਰ ਦੋਸ਼ੀ ਹੈਗੇ ਆ?
ਤੇ ਹੋਰ, ਹਾਂਜੀ, ਹੋਰ ਵੀ ਦੋਸ਼ੀ ਹੈਗੇ ਨੇ ਜੀ ਇਹਦੇ ਵਿੱਚ, ਜਿਹੜੇ ਵਿਦੇਸ਼ ਵਿੱਚ ਬੈਠੇ ਗੈਂਗਸਟਰ ਨੇ, ਉਹ ਬਾਈ ਨੇਮ ਉਹਨਾਂ ਦੇ ਪਰਚਾ ਦਰਜ ਹੈ ਜੀ। ਤੇ ਇਸ ਤੋਂ ਸਿਵਾਏ ਇਹਨਾਂ ਨੇ 6 ਬੰਦਿਆਂ ਦੇ ਹੋਰ ਨਾਮ ਦੱਸੇ ਨੇ ਜਿਨ੍ਹਾਂ ਨੇ ਹੈਲਪ ਕੀਤੀ, ਇਹਨਾਂ ਦੀ ਰੈਕੀ ਕਰਨ 'ਚ ਹੈਲਪ ਕੀਤੀ ਹੈ ਜਾਂ ਜਿਨ੍ਹਾਂ ਨੇ ਇਹਨੂੰ ਸਿੱਧੇ ਜਾਂ ਸਿੱਧੇ ਤੌਰ ਤੇ ਮਦਦ ਕੀਤੀ ਹੈ ਕੋਈ, ਉਹਨਾਂ ਦੇ ਨਾਮ ਹੀ ਹੈਗੇ ਨੇ ਜੀ 6 ਹੋਰ ਦੋਸ਼ੀ ਕਿੱਥੇ ਜੀ।
ਪਹਿਲਾਂ ਵੀ ਕੋਈ ਪਰਚੇ ਹੈਗੇ? ਨਹੀਂ ਸਰ, ਜਿਹੜੇ ਬੰਦੇ ਆ ਉਹ ਲੋਕਲ ਹੀ ਜਿਨ੍ਹਾਂ ਨੇ ਇਹਨਾਂ ਨੂੰ ਰੇਕੀ ਕੀਤੀ ਹੈ ਜਾਂ ਕੁਛ ਜਿਹੜੇ ਹੈਲਪ ਕੀਤੀ ਹੈ?
ਹਾਂ, ਉਹਨਾਂ ਚੋਂ ਜ਼ਿਆਦਾ ਲੋਕਲ ਰਹਿਣ ਵਾਲੇ ਨੇ, ਕੋਈ ਬਾਹਰ ਦੇ ਵੀ ਹੈਗੇ ਨੇ।